ਦੋਸਤੋ, ਇਸ ਵਕਤ ਅਸੀਂ ਲਹਿਰਾ ਹਲਕਾ ਦਾ ਇੱਕ ਪਿੰਡ ਬੜਾ ਇੰਪੋਰਟੈਂਟ ਮੰਡਵੀ, ਮੇਰੇ ਪਿੱਛੇ ਤੁਸੀਂ ਇਹ ਦੇਖ ਸਕਦੇ ਇੱਕ ਬਣੀ ਹੋਈ ਆ ਅਖੌਤੀ ਦਿੱਲੀ ਦਾ ਸਿਹਤ ਮਾਡਲ, ਸਿਰਫ ਫੱਟਾ ਲਾਇਆ ਇੱਥੇ। ਇਸ ਦਾ ਕਹਾਣੀ ਕੀ ਆ ਕਿ ਇਹ ਮੰਡਵੀ ਪਿੰਡ ਦਾ ਰੂਰਲ ਹੈਲਥ ਹਸਪੀਟਲ ਸੀਗਾ। ਇਸ ਹਸਪਤਾਲ ਨੂੰ ਬਣਾਉਣ ਵਾਸਤੇ 1980 ਵਿੱਚ ਸਾਰੇ ਪਿੰਡ ਦੇ ਸਤਿਕਾਰਯੋਗ ਚੰਗੇ ਪਤਵੰਤੇ ਸੱਜਣ ਖੜੇ ਨੇ, ਇਹਨਾਂ ਨੇ ਗਵਾਹੀ ਦਿੱਤੀ ਆ ਕਿ ਇਸ ਹਸਪਤਾਲ ਨੂੰ ਬਣਾਉਣ ਵਾਸਤੇ 1980 ਚ ਇਸ ਪਿੰਡ ਦੀ 100 ਏਕੜ ਜ਼ਮੀਨ ਵੇਚੀ ਗਈ ਸੀ ਔਰ ਤਾਂ ਇਹ ਹਸਪੀਟਲ ਬਣਿਆ ਸੀ। ਔਰ ਇਹ ਹਸਪਤਾਲ ਲਗਭਗ 14 ਪਿੰਡਾਂ ਨੂੰ ਕੇਟਰ ਕਰਦਾ ਸੀ। ਔਰ ਇਸ ਹਸਪਤਾਲ ਦੇ ਵਿੱਚ ਹਰ ਕਿਸਮ ਦੀ ਐਮਰਜੈਂਸੀ ਸਰਵਿਸਿਜ਼, ਜਿਹੜੀਆਂ ਡਿਲੀਵਰੀਆਂ ਹੁੰਦੀਆਂ ਸੀ ਬੱਚਿਆਂ ਦੀਆਂ, ਔਰ ਇਸ ਹਸਪਤਾਲ ਦੇ ਵਿੱਚ 36 ਸੈਂਕਸ਼ਨ ਪੋਸਟਾਂ ਸੀ। ਇਸ ਹਸਪੀਟਲ ਵਿੱਚ ਆਰਥੋ ਡਾਕਟਰ ਵੀ ਕੰਮ ਕਰਦਾ ਸੀ, ਚਾਰ ਡਾਕਟਰਸ, ਫਿਰ ਉਹਦੇ ਨਾਲ ਫਾਰਮਾਸਿਸਟ, ਫਿਰ ਉਹਨਾਂ ਦੇ ਨਾਲ ਲੈਬ ਟੈਕਨੀਸ਼ੀਅਨ, ਫਿਰ ਉਹਨਾਂ ਦੇ ਨਾਲ ਕਲਾਸ 4 ਤੇ ਇੱਕ 36 ਪੋਸਟਾਂ ਵਾਲਾ ਹਸਪੀਟਲ ਸੀਗਾ। 14 ਪਿੰਡਾਂ ਨੂੰ ਕੰਮ ਕਰਦਾ ਸੀ। ਐਕਸ-ਰੇ ਮਸ਼ੀਨਾਂ ਇਹਦੇ ਅੰਦਰ ਸੀ। ਸਿਰਫ ਆਪਣੀ ਹਉਮੈ ਨੂੰ ਪੱਠੇ ਪਾਉਣ ਵਾਸਤੇ ਕੇਜਰੀਵਾਲ ਸਾਹਿਬ ਨੇ ਅਖੇ ਸਾਡਾ ਦਿੱਲੀ ਦਾ ਮਾਡਲ ਲੈ ਕੇ ਆ ਰਹੇ ਸੀ ਸਿਹਤ ਦਾ, ਇਸ ਨੂੰ ਚੱਕ ਕੇ ਬਣਾ ਕੇ ਰੱਖਤਾ ਹੈ ਇੱਕ ਆਮ ਆਦਮੀ ਕਲੀਨਿਕ। ਔਰ ਇਹਦੇ ਚ ਇੱਕ ਡਾਕਟਰ ਹੁਣ ਸਿਰਫ। ਦੋਸਤੋ ਸੁਣੋ ਲੋਕੋ, ਕਿੱਥੇ 36 ਸਟਾਫ ਵਾਲੇ ਮੈਂਬਰ ਸੈਂਕਸ਼ਨ ਪੋਸਟਾਂ, ਕਿੱਥੇ ਇੱਕ ਡਾਕਟਰ, ਉਹ ਵੀ ਠੇਕੇ ਤੇ। ਡਾਕਟਰ ਵੀ ਨਾਰਮਲ ਜਿਹੜਾ MBBS ਦਾ ਹੋਊਗਾ, ਜਨਰਲ ਪ੍ਰੈਕਟੀਸ਼ਨਰ। ਕੁੱਲ ਮਿਲਾ ਕੇ ਕੀ ਕਿ ਖੰਘ ਜ਼ੁਕਾਮ ਬੁਖਾਰ ਵਾਲਾ, ਜਿਹੜੀਆਂ ਆਮ ਪਿੰਡਾਂ ਦੇ ਵਿੱਚ RMP doctor ਬੈਠੇ ਨੇ, ਜਿਹੜੀਆਂ ਸਹੂਲਤਾਂ ਉਹ ਦੇ ਸਕਦੇ ਆ। ਇਹਨਾਂ ਨੇ 25 ਲੱਖ ਰੁਪਈਆ ਇਹਨੂੰ ਸਿਰਫ ਇਹਨੂੰ ਰੰਗ ਕੀਤਾ ਬਾਹਰੋਂ, ਆਹ ਫੱਟਾ ਲਾਤਾ ਤੇ ਅੰਦਰ ਇੱਕ ਕਮਰਾ, ਹੁਣ ਤਾਂ ਬੰਦ ਹੈ ਹਸਪੀਟਲ, because time late ਆ ਅਸੀਂ, ਇੱਕ ਅੰਦਰ ਕਮਰਾ ਰਿਪੇਅਰ ਕੀਤਾ। ਜੇ ਕੋਈ ਇੱਥੇ ਦੁਬਾਰਾ ਵਿਜੀਲੈਂਸ ਦੀ ਜਾਂਚ ਹੋਵੇ ਪ੍ਰੋਪਰ, ਇਹ 25 ਲੱਖ ਰੁਪਏ ਦਾ ਘਪਲਾ ਵੀ ਫੜਿਆ ਜਾਏਗਾ। ਔਰ ਇੱਥੇ ਹੀ ਬਸ ਨਹੀਂ, ਇਹ ਜਿਹੜਾ ਹਸਪਤਾਲ ਹੈ ਇਹ, ਹਾਂ, ਮੋਟੇ ਤੱਤ ਤੁਹਾਨੂੰ ਮੈਂ ਦੱਸ ਦਿੱਤੇ ਨੇ ਕਿ 36 ਸੈਂਕਸ਼ਨ ਪੋਸਟਾਂ ਸੀਗੀਆਂ, ਐਕਸ-ਰੇ ਮਸ਼ੀਨ ਸੀ, ਆਰਥੋ ਦਾ ਡਾਕਟਰ ਸੀ, ਚਾਰ ਡਾਕਟਰ ਸੀ, ਨਾਲ ਫਾਰਮਾਸਿਸਟ ਸੀ, ਲੈਬ ਟੈਕਨੀਸ਼ੀਅਨ ਸੀ, ਮਾਲੀ ਦੀ ਪੋਸਟ ਸੀ, ਔਰ ਇਹਦੇ ਨਾਲ ਨਾਲ ਬੱਚਿਆਂ ਦੀਆਂ ਡਿਲੀਵਰੀਆਂ ਤੁਹਾਨੂੰ ਦੱਸਤਾ, ਐਮਰਜੈਂਸੀ ਸਰਵਿਸਿਜ਼ ਸੀ। ਤੇ ਹੁਣ ਇਸ ਹਸਪਤਾਲ ਦਾ ਸੱਤਿਆਨਾਸ਼ ਕਰਕੇ ਤੁਸੀਂ ਦੇਖ ਸਕਦੇ, ਇੱਕ ਵਾਰੀ ਘੁਮਾ, ਇਹਦਾ ਹਾਲਤ ਕੀ ਹੈ ਕੰਪਾਊਂਡ ਦਾ। ਆਹ ਦੇਖੋ ਹਾਲਤ ਕੀ ਹੈ। ਇਹ ਸਾਰਾ ਜਿਹੜਾ ਇਹ ਅਖੌਤੀ ਜਿਹੜੀ ਇਹ ਕਹਿੰਦੇ ਆਮ ਆਦਮੀ ਪਾਰਟੀ ਦੀ ਕਲੀਨਿਕ ਆ। ਜੇ ਤੁਹਾਨੂੰ ਪਿੱਛੇ ਕੁਆਟਰ ਦਿਖਾਈਏ ਤੁਸੀਂ ਹੈਰਾਨ ਹੋ ਜਾਓਗੇ, ਇੰਨਾ ਸਮਾਂ ਨਹੀਂਗਾ। ਇੱਧਰ ਆ ਜਾਓ, ਆਓ। ਇਹ ਆਓ, ਕੰਧ ਦੇਖੋ ਟੁੱਟੀ ਪਈ ਆ, ਦਿਖਾਈ ਜਰਾ ਉਧਰਲੇ ਪਾਸੇ। ਆਹ ਦੇਖ ਲਓ ਜੀ, ਦਿੱਲੀ ਦਾ ਹੈਲਥ ਮਾਡਲ, ਸਿਹਤ ਮਾਡਲ ਜੀ। ਆਓ ਇੱਧਰ ਰਾਹੁਲ ਆਇਓ ਜਰਾ, ਦੱਸੋ ਇਹਦੀ ਕੀ ਅਹਿਮੀਅਤ ਸੀਗੀ। ਰਾਹੁਲ ਇੰਦਰ ਸਿੰਘ ਜੀ, ਭੱਠਲ ਸਾਹਿਬ,
ਬੇਸਿਕਲੀ ਜੀ ਸਾਡਾ ਜਿਹੜਾ ਇਹ ਰੂਰਲ ਏਰੀਆ, ਬੇਸਿਕਲੀ ਮੂਨਕ ਤੋਂ ਬਾਅਦ ਜੇ ਕੋਈ ਵੱਡਾ ਹਸਪੀਟਲ ਸੀ ਤਾਂ ਇਹ ਰੂਰਲ ਹਸਪੀਟਲ ਸੀ, ਜਿਹੜਾ ਸਾਡੇ ਸਾਰੇ 25 28 ਜਿਹੜੇ ਪਿੰਡ ਹੈਗੇ ਆ, ਇਹਨਾਂ ਲਈ ਇੱਕ ਵਰਦਾਨ ਸੀਗਾ। ਤੇ ਅੱਜ ਉਹ ਸਾਡਾ ਖਤਮ ਹੋਇਆ ਪਿਆ। ਸਾਡੇ ਲੋਕਾਂ ਨੂੰ ਇਹ ਨਹੀਂ ਪਤਾ ਵੀ ਜੇ ਸਾਡਾ ਕੋਈ ਐਕਸੀਡੈਂਟ ਹੋ ਜੇ, ਕੋਈ ਰਾਤ ਬਰਾਤੇ ਦਿੱਕਤ ਹੋ ਜੇ, ਕਿੱਥੇ ਜਾਈਏ। ਖਨੌਰੀ ਵਾਲੇ ਹਸਪੀਟਲ ਦੀ ਵੀ ਇਹੀ ਸਥਿਤੀ ਕਰਤੀ ਹੈ, ਇਹਦੀ ਵੀ ਇਹੀ ਸਥਿਤੀ ਕਰਤੀ ਹੈ। ਸਿਰਫ ਇੱਕ ਆਪਦੀ ਟੌਰ ਬਣਾਉਣ ਲਈ ਵੀ ਅਸੀਂ ਮੁਹੱਲਾ ਕਲੀਨਿਕ ਬਣਾਤੇ। ਇੱਕ ਚੱਲਦੀ ਹੋਈ ਚੀਜ਼ ਜਿੱਥੇ ਸਾਡੇ ਡਾਕਟਰ ਨੇ, 24 ਘੰਟੇ ਸੇਵਾਵਾਂ ਨੇ, ਮੋਰਚਰੀ ਹੈ, ਉਹ ਸਾਰੀ ਖਤਮ ਕਰਕੇ ਰੱਖ ਦਿੱਤੀ ਹੈ। ਸੋ ਇਹ ਅਸਲੀਅਤ ਹੈ ਵੀ ਡਰਾਮਾ ਜ਼ਿਆਦਾ ਹੈ, ਕੰਮ ਘੱਟ ਹੈ। ਚੱਲਦੀ ਚੀਜ਼ ਨੂੰ ਵੀ ਖਤਮ ਕਰ ਦਿੰਦੇ ਆ ਆਪਣਾ ਡਰਾਮਾ ਪੂਰਾ ਕਰਾ ਕਰਨ ਲਈ। ਸੋ ਇਹ ਜੀ ਪਿੰਡ ਦੇ ਕੁਝ ਲੋਕ ਨੇ ਆਪਣੇ।
ਇੱਕ ਮਿੰਟ, ਇਹ ਦੱਸਿਓ ਜਰਾ, ਇੱਧਰ ਮੇਰੇ ਕੋਲ ਆ ਜਾਓ। ਇਹ ਦੱਸੋ ਕਿ ਇਹ 100 ਏਕੜ ਜ਼ਮੀਨ ਵਿਕੀ ਜੀ ਇਸ ਪਿੰਡ ਦੀ, ਇਸ ਨੂੰ ਬਣਾਉਣ ਵਾਸਤੇ?
ਹਾਂਜੀ, ਬਿਲਕੁਲ, 100 ਕਿੱਲਾ ਜ਼ਮੀਨ ਦੀ ਨਿਲਾਮੀ ਕਰਕੇ ਜੀ ਇਹਦਾ ਉਦੋਂ ਪ੍ਰਬੰਧ ਕੀਤਾ ਸੀ ਬਣਾਉਣ ਦਾ ਜੀ।
ਹਾਂ, ਇੱਧਰ ਆ ਜਾਓ, ਹਾਂ।
ਜਿਹੜਾ ਕਿ 1980 ਦੀ ਇਹ ਗੱਲ ਹੈ।
ਇੱਥੇ ਆ, ਹਾਂ।
1980 ਦੀ।
ਥੋੜਾ ਮੋਟਾ ਮੋਟਾ ਲੱਗ ਆਇਆ, ਨਹੀਂ ਦੂਰ ਚਲੇ ਗਿਆ, ਇਹਨਾਂ ਦੀ ਗੱਲ ਸੁਣਨਾ। ਥੋੜੀ ਜਿਹੀ ਕਹਾਣੀ ਆਪਣੀ ਜ਼ੁਬਾਨੀ ਦੱਸ ਦਿਓ ਕੀ ਸੀ।
ਉਦੋਂ ਬਾਅਦ ਇਹ ਹਸਪਤਾਲ ਬਣਿਆ ਜੀ। ਤੇ ਕੁਝ ਦਿਨ ਤਾਂ ਵਧੀਆ ਚੱਲਿਆ ਹੈ। ਉਸ ਤੋਂ ਬਾਅਦ ਬਸ ਸਾਡੇ ਪਿੰਡ ਦਾ ਜਿਹੜੇ 100 ਕਿੱਲਾ ਜ਼ਮੀਨ ਵੀ ਗਈ ਤੇ ਸਾਡੇ ਕੁਝ ਪੱਲੇ ਵੀ ਨਹੀਂ ਪਿਆ।
ਤੇ ਹੁਣ ਅੰਦਰ ਡਾਕਟਰ ਸਿਰਫ ਇੱਕ ਹੀ ਆ ਬਾਕੀ?
ਡਾਕਟਰ ਇੱਕ ਹੀ ਹੈ ਜੀ ਹੁਣ।
ਤੇ ਉਹ ਠੇਕੇ ਤੇ ਹੈ?
ਇਹ ਤਾਂ ਨਹੀਂ ਜ਼ਿਆਦਾ ਪਤਾ ਵੀ ਠੇਕੇ ਤੇ ਹੈ ਜਾਂ ਦੂਜੀ ਤਰ੍ਹਾਂ ਹੈ। ਦੋ ਤਿੰਨ ਬੀਬੀਆਂ ਆਉਂਦੀਆਂ ਨੇ। ਤੇ ਬਾਕੀ ਇੱਥੇ ਕੋਈ ਮਰੀਜ਼ਾਂ ਨੂੰ ਸਹੂਲਤ ਹੀ ਹੈ ਨਹੀਂ, ਮਰੀਜ਼ ਆਉਂਦੇ ਕੀ ਨੇ।
ਇਸ ਵਕਤ ਮੈਂ ਖਿਆਲ ਭੁੱਲ ਗਿਆ, ਇਹ 25 ਬੈੱਡਡ ਹਸਪੀਟਲ ਸੀਗਾ।
ਹਾਂਜੀ, 25 ਬੈੱਡ ਨੇ।
25 ਬਿਸਤਰਿਆਂ ਵਾਲਾ ਹਸਪਤਾਲ ਸੀਗਾ।
ਹਾਂਜੀ।
ਔਰ ਇਹਦਾ ਕਾਫੀ, ਜਿੱਦਾਂ ਇਹਨਾਂ ਨੇ ਸਾਰੀ ਗੱਲ ਦੱਸਤੀ ਆ, ਕੁੱਲ ਮਿਲਾ ਕੇ ਸਿਰਫ ਇਹ ਮੋਟੀ ਗੱਲ ਇਹ ਨਜ਼ਰ ਆਈ ਆ ਕਿ ਸਿਰਫ ਆਪਣਾ ਦਿੱਲੀ ਦਾ ਅਖੌਤੀ ਸਿਹਤ ਮਾਡਲ ਪ੍ਰਚਾਰਨ ਦੇ ਵਾਸਤੇ ਇਹਨਾਂ ਨੇ ਜਿਹੜਾ ਹੈਗਾ ਇੱਕ ਬਣਿਆ ਹੋਇਆ ਇਨਫਰਾਸਟ੍ਰਕਚਰ, ਜਿਹੜਾ 80 ਦੇ ਵਿੱਚ, ਜਿਹੜਾ 80 ਤੋਂ ਬਣਿਆ ਇੱਕ ਅੱਛਾ, ਜਿਹੜਾ ਸਾਰੀਆਂ 14-15 ਪਿੰਡਾਂ ਨੂੰ ਕੇਟਰ ਕਰਦਾ, ਜਿੱਦਾਂ ਰਾਹੁਲ ਇੰਦਰ ਉਹਨਾਂ ਨੇ ਦੱਸਿਆ, ਸਿੱਧੂ ਸਾਹਿਬ ਨੇ, ਕਿ ਇਹ ਮੂਨਕ ਹਸਪੀਟਲ ਤੋਂ ਬਾਅਦ ਨੈਕਸਟ ਬੈਸਟ ਹੈਲਥ ਸੈਂਟਰ ਸੀਗਾ, ਹੁਣ ਇੱਕ ਕਲੀਨਿਕ ਹੈ। ਔਰ ਜਿੱਦਾਂ ਮੈਂ ਕਿਹਾ ਕਿ ਇੱਕ ਡਾਕਟਰ ਆ, ਉਹਨਾਂ ਨਾਲ ਇੱਕ ਦੋ ਕੁੜੀਆਂ ਹੋਰ ਹੋਣਗੀਆਂ ਤੇ ਆਹ ਫੱਟਾ ਲਾ ਦਿੱਤਾ ਉੱਤੇ। ਵੈਸੇ ਇਹ ਵੀ ਅਸੂਲਨ ਗਲਤ ਆ। ਆਮ ਆਦਮੀ ਕਲੀਨਿਕ, ਇਹ ਆਪਣੀ ਪਾਰਟੀ ਦਾ ਨਾਮ ਪ੍ਰਚਾਰ ਰਹੇ ਨੇ, ਆਮ ਆਦਮੀ ਕਲੀਨਿਕ। ਫਿਰ ਲਿਖਣਾ ਹੀ ਸੀ ਫਿਰ ਨਾਲ ਆਮ ਆਦਮੀ ਪਾਰਟੀ ਕਲੀਨਿਕ ਲਿਖ ਦਿੰਦੇ, ਘੱਟੋ ਘੱਟ ਇਹਨਾਂ 92 ਬੰਦਿਆਂ ਦਾ ਤਾਂ ਅਸੀਂ ਇਲਾਜ ਕਰਾਉਂਦੇ ਇੱਥੇ।
ਹਸਪੀਟਲ ਤੋਂ
ਸਾਡੇ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ। ਅੱਛਾ, ਚਾਹੁੰਦੇ ਹੋ ਕਿ ਪੁਰਾਣਾ ਹਸਪਤਾਲ ਵਾਪਸ ਕੀਤਾ ਜਾਵੇ? ਆਹ ਸੁਣ ਲਓ ਜੀ, ਆਪਣੀ ਗਵਰਨਮੈਂਟ ਬਣੂਗੀ ਲੋਕੋ, ਆਹ ਸਾਰੇ ਫੱਟੇ ਮਾਰ ਕੇ ਪਰੇ ਸੁੱਟਣੇ ਆ ਤੇ ਚੰਗੇ ਹਸਪਤਾਲ ਜਿਹੜੇ ਪੁਰਾਣੇ ਸੀਗੇ, community health centre, primary health centre ਔਰ ਸਾਡੇ ਜਿਹੜੇ ਹੁੰਦੇ ਸੀਗੇ ਰੂਰਲ ਹਸਪੀਟਲਸ, ਇਹ ਸਾਰੇ ਰਿਸਟੋਰ ਕਰਾਂਗੇ। ਔਰ ਅੱਛੇ ਹਸਪੀਟਲ ਜਿੱਥੇ ਡਾਕਟਰਸ ਅਵੇਲੇਬਲ ਹੋਣ। ਮੈਂ ਇੱਕ ਦਿਨ ਪਹਿਲਾਂ ਤੁਹਾਨੂੰ ਦਿੜਬਾ ਵੀ ਦਿਖਾ ਦਿੱਤਾ ਸੀਗਾ, ਉਹ ਮੇਨ ਸਬ ਡਿਵੀਜ਼ਨਲ ਹਸਪੀਟਲ, ਉਹਦੀ ਕੀ ਹਾਲਤ ਕੀਤੀ ਹੋਈ ਹੈ। ਇਸ ਕਰਕੇ ਇਹਨਾਂ ਦੀਆਂ ਸਾਰੀਆਂ ਹੀ ਗੱਲਾਂ ਝੂਠੀਆਂ ਨਿਕਲੀਆਂ। ਜਿਹੋ ਜਿਹੇ ਇਹ ਆਪ ਆਪਣੀਆਂ ਮਾਵਾਂ ਦੀਆਂ ਸਹੁੰਆਂ ਖਾ ਕੇ, ਸਿਰ ਤੇ ਹੱਥ ਰੱਖ ਕੇ ਤੇ ਮੁੜ ਕੇ ਮੁੱਕਰ ਕੇ ਦਾਰੂ ਵੀ ਪੀਂਦੇ ਰਹੇ ਨੇ। ਐਦਾਂ ਹੀ ਇਹਨਾਂ ਦਾ ਸਾਰਾ ਟੋਟਲ ਹੈਲਥ ਮਾਡਲ ਫਰਾਡ, ਇਹਨਾਂ ਦਾ ਜਿਹੜਾ ਸੋ ਕਾਲਡ ਐਜੂਕੇਸ਼ਨ ਦਾ ਮਾਡਲ ਫਰਾਡ, ਉਹ ਹੋਣਾ ਹੀ ਸੀਗਾ, because ਜਿਹੜੇ ਦਿੱਲੀ ਵਾਲੇ ਨੇ ਉਹ ਆਪ ਹੀ ਫਰਾਡ ਨਿਕਲੇ, ਹਜ਼ਾਰਾਂ ਕਰੋੜਾਂ ਦੇ ਸ਼ਰਾਬ ਦੇ ਘੁਟਾਲੇ ਵਿੱਚ ਫਸ ਗਏ ਨੇ। ਹੁਣ ਉੱਥੇ ਚੀਕਾਂ ਮਾਰਦੇ ਫਿਰਦੇ ਮੋਦੀ ਦੇ ਖਿਲਾਫ, ਔਰ ਜੋ ਮੋਦੀ ਨੂੰ ਕਹਿੰਦੇ ਤਾਨਾਸ਼ਾਹ, ਉਹਦੇ ਨਾਲੋਂ ਵੱਧ ਤਾਨਾਸ਼ਾਹੀ ਪੰਜਾਬ ਦੇ ਲੋਕਾਂ ਨਾਲ ਕਰਦੇ। ਹਾਂ, ਸੱਚ ਅੱਜ ਗੱਲ ਆ ਗਈ ਯਾਦ, ਜਿਹੜਾ ਬਰਜਿੰਦਰ ਸਿੰਘ, ਸਰਦਾਰ ਬਰਜਿੰਦਰ ਸਿੰਘ ਹਮਦਰਦ, ਜਿਹੜੇ ਕਿ ਅਜੀਤ ਅਖਬਾਰ ਦੇ ਐਡੀਟਰ ਤੇ ਉਹਦੇ ਨਿਰਮਾਤਾ ਨੇ, ਉਹਨਾਂ ਦੇ ਖਿਲਾਫ ਅੱਜ ਵਿਜੀਲੈਂਸ ਨੇ ਇੱਕ FIR ਦਰਜ ਕਰਕੇ 13 ਇੰਜੀਨੀਅਰ, ਚੀਫ ਇੰਜੀਨੀਅਰ ਤੱਕ ਦੇ ਅਫਸਰ ਗ੍ਰਿਫਤਾਰ ਕਰ ਲਏ ਨੇ। ਜਿਹੜਾ ਉਹ ਕਹਿੰਦੇ ਸੀ ਅਸੀਂ ਜੰਗੇ ਆਜ਼ਾਦੀ ਦੀ ਜਾਂਚ ਕਰਾ ਰਹੇ। ਕਹਾਣੀ ਅਸਲ ਦੋਸਤੋ ਪਤਾ ਕੀ ਹੈ ਕਿ ਅਜੀਤ ਅਖਬਾਰ ਨੇ ਗੋਡੇ ਨਹੀਂ ਟੇਕੇ ਇਹਨਾਂ ਦੇ ਮੂਹਰੇ, ਬਾਕੀ ਸਾਰੀਆਂ ਅਖਬਾਰਾਂ ਨੇ ਗੋਡੇ ਟੇਕੇ, ਸਾਰੇ ਮੇਨਸਟ੍ਰੀਮ ਮੀਡੀਆ ਨੇ ਕੇਜਰੀਵਾਲ ਤੇ ਭਗਵੰਤ ਦੇ ਅੱਗੇ ਗੋਡੇ ਟੇਕੇ ਤੇ ਸਰਦਾਰ ਬਰਜਿੰਦਰ ਸਿੰਘ ਨੇ ਆਪਣੀ ਕਲਮ ਹੱਥ 'ਚ ਰੱਖੀ ਆਪਣੇ। ਇਹ ਚਾਹੁੰਦੇ ਸੀਗੇ ਕਿ ਅਖਬਾਰ ਪ੍ਰਿੰਟ ਤੁਹਾਡੇ ਹੋਏਗੀ ਤੇ ਖਬਰਾਂ ਅਸੀਂ ਡਾਇਰੈਕਟਰ ਪਬਲਿਕ ਰਿਲੇਸ਼ਨ ਦੇ ਆਫਿਸ ਚੋਂ ਬਣਾ ਕੇ ਅਸੀਂ ਉੱਥੋਂ ਘੱਲਾਇਆ ਕਰਾਂਗੇ। ਉਹਨਾਂ ਦੇ ਪਹਿਲਾਂ ਇਸ਼ਤਿਹਾਰ ਬੰਦ ਕੀਤੇ, ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਕਿ ਜਿੱਦਾਂ ਬਾਕੀ ਅਖਬਾਰਾਂ ਸਾਡੇ ਕਹਿਣੇ ਚੱਲਦੀਆਂ, ਤੁਸੀਂ ਚੱਲੋ। ਜਦੋਂ ਨਹੀਂ ਚੱਲੇ, ਹੁਣ ਇੱਕ ਬੋਗਸ ਪਰਚਾ FIR ਕੱਟ ਦਿੱਤੀ ਆ ਵਿਜੀਲੈਂਸ ਦੀ। ਸੋ ਕੇਜਰੀਵਾਲ ਤੇ ਭਗਵੰਤ ਕਹਿੰਦੇ ਮੋਦੀ ਤਾਨਾਸ਼ਾਹ, ਅਸੀਂ ਕਹਿੰਦੇ ਆ ਕਿ ਭਗਵੰਤ ਤੇ ਕੇਜਰੀਵਾਲ ਮੋਦੀ ਨਾਲੋਂ ਵੀ ਵੱਡੇ ਤਾਨਾਸ਼ਾਹ। ਇਹ ਪਰਚਾ ਰੱਦ ਹੋਣਾ ਚਾਹੀਦਾ। ਇਹ ਪ੍ਰੈਸ ਦੀ ਆਜ਼ਾਦੀ ਤੇ ਵੱਡਾ ਹਮਲਾ ਹੈ। ਇਹ ਪ੍ਰੈਸ ਦੇ ਹਕੂਕਾਂ ਨੂੰ ਕਤਲ ਕੀਤਾ ਗਿਆ ਪੰਜਾਬ ਦੇ ਵਿੱਚ। ਇਹ ਤੁਰੰਤ ਮੁਕੱਦਮਾ ਰੱਦ ਹੋਣਾ ਚਾਹੀਦਾ ਔਰ ਭਗਵੰਤ ਮਾਨ ਨੂੰ ਪੰਜਾਬ ਦੇ ਲੋਕਾਂ ਤੋਂ, ਕਿਉਂਕਿ ਅਜੀਤ ਅਖਬਾਰ ਵਾਹਦ ਇੱਕ ਪੰਜਾਬੀਆਂ ਦੀ ਆਵਾਜ਼ ਆ, ਪੰਜਾਬੀਆਂ ਦੀ ਗੱਲ ਕਰਦੀ ਆ, ਦੁਨੀਆ ਭਰ 'ਚ ਉਹਦਾ ਨਾਮ ਆ। ਇਹਨੂੰ ਅਜੀਤ ਅਖਬਾਰ ਦੇ ਜਿਹੜੇ ਸੰਪਾਦਕ ਨੇ ਡਾਕਟਰ ਬਰਜਿੰਦਰ ਸਿੰਘ ਹਮਦਰਦ, ਸ਼ਾਇਦ ਉਹਨਾਂ ਨੂੰ ਭਾਰਤ ਰਤਨ ਨਾਲ, ਨਾਟ, ਇੱਕ ਕਿਹੜੇ ਅਵਾਰਡ ਨਾਲ ਸਨਮਾਨਿਆ ਗਿਆ ਉਹਨਾਂ ਨੂੰ? ਉਹਨਾਂ ਨੂੰ ਇੱਕ ਨੈਸ਼ਨਲ ਅਵਾਰਡ ਨਾਲ ਸਨਮਾਨਿਆ ਗਿਆ, ਭਾਰਤ, ਆਈਮ ਫੋਰਗੇਟਿੰਗ, ਜੋ ਵੀ ਹੈ, ਪਦਮ ਸ਼੍ਰੀ, ਪਦਮ ਸ਼੍ਰੀ ਦੇ ਨਾਲ, ਪਦਮ ਭੂਸ਼ਣ ਜਾਂ ਪਦਮ ਸ਼੍ਰੀ ਨਾਲ ਸਰਦਾਰ ਬਰਜਿੰਦਰ ਸਿੰਘ ਨੂੰ ਨਵਾਜਿਆ ਗਿਆ ਵਾ। ਇੱਕ ਐਦਾਂ ਦੇ ਆਦਮੀ ਤੇ ਜਿਹਨੇ ਸਾਰੀ ਜ਼ਿੰਦਗੀ ਜਰਨਲਿਜ਼ਮ ਨੂੰ ਸਮਰਪਿਤ ਕਰਤੀ ਔਰ ਕਲਮ ਦੇ ਉਹ ਮਾਹਰ ਨੇ, ਇਸ ਬੰਦੇ ਨੇ ਉਹਨੂੰ ਵੀ ਸਪੇਅਰ ਨਹੀਂ ਕੀਤਾ। ਝੋਟਾ ਤਾਂ ਸਪੇਅਰ ਕੀਤਾ ਨਹੀਂ, ਭਾਨਾ ਨਹੀਂ ਛੱਡਿਆ, ਦਰਜਨਾਂ ਕਾਂਗਰਸੀ ਲੀਡਰ ਨਹੀਂ ਛੱਡੇ, ਖਹਿਰਾ ਨਹੀਂ ਛੱਡਿਆ, ਉਹ ਘੱਟੋ ਘੱਟ ਕਲਮ ਵਾਲੇ ਨੂੰ ਤਾਂ ਛੱਡ ਦੇ ਪੰਜਾਬ ਦੇ ਵਿੱਚ। ਬਸ ਆਹੀ ਕਹਿਣਾ ਸੀਗਾ। ਤੇ ਆਹ ਬਿਲਕੁਲ ਕਾਟਾ, ਇਹ ਜਿਹੜਾ ਦਿੱਲੀ ਦਾ ਸਿਹਤ ਮਾਡਲ, ਇਹ ਤੁਹਾਨੂੰ ਦਿਖਾਉਣ ਵਾਸਤੇ ਇੱਥੇ ਆਏ ਹਾਂ। ਤੁਹਾਡਾ ਬਹੁਤ ਬਹੁਤ ਸਾਡੇ ਨਾਲ ਜੁੜਨ ਲਈ ਸ਼ੁਕਰੀਆ, ਧੰਨਵਾਦ ਜੀ।